ਚੰਦਨ ਦੇ ਨੇੜੇ ਵਸਦਿਆਂ ਹੋਇਆਂ, ਚੰਦਨ ਦੇ ਨੇੜੇ ਰਹਿੰਦਿਆਂ ਹੋਇਆਂ, ਤੇ ਕੋਲ ਵਸਦਾ ਕੌਣ ਏ? ਵਾਂਸ। ਤੇ ਵਾਂਸ ਦੇ ਵਿੱਚ ਖੋਖਲਾਪਨ ਏ, ਵਾਂਸ ਦੀਆਂ ਛਿਲਤਾਂ ਉੱਭਰਦੀਆਂ ਨੇ, ਵਾਂਸ ਦੇ ਵਿੱਚੋਂ ਅਗਨੀ ਪੈਦਾ ਹੁੰਦੀ ਏ ਤੇ ਉਹ ਆਪਾ ਵੀ ਸਾੜ ਦਿੰਦੀ ਏ ਤੇ ਜੰਗਲ ਦਾ ਵੀ ਵਿਨਾਸ਼ ਕਰ ਦਿੰਦੀ ਏ। ਭਾਈ ਸਾਹਿਬ ਕਹਿੰਦੇ ਚੰਦਨ ਦੇ ਕੋਲ ਵਸਦਾ ਏ ਬਾਂਸ, ਪਰ ਕੋਲ ਵਸਦਿਆਂ ਹੋਇਆਂ ਅੰਦਰ ਵੱਡੇਪਨ ਦੀ ਹਉਮੈ ਆ, ਹੰਕਾਰ ਏ, ਤੇ ਉਸ ਚੰਦਨ ਦੀ ਮਹਿਮਾ ਨੂੰ ਨਹੀਂ ਜਾਣ ਸਕਿਆ ਬਈ ਚੰਦਨ ਕਿੰਨਾ ਵਧੀਆ ਹੈ, ਸੁਗੰਧਿਤ ਕਰਦਾ ਹੈ, ਠੰਡਤਾ ਅੰਦਰ ਨੂੰ ਦਿੰਦਾ ਹੈ, ਸਕੂਨ ਦਿੰਦਾ ਹੈ, ਇਹਦੀ ਤਾਸੀਰ ਬੜੀ ਠੰਡੀ ਆ, ਤੇ ਕਿਤੇ ਇਹਨੂੰ ਮੈਂ ਸਪਰਸ਼ ਕਰ ਲਵਾਂ। ਕਹਿੰਦੇ ਆਂਦਰੁਮ ਦੂਰ ਭਏ ਬਾਸਨਾ ਕੀ ਬੂਹੇ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਹੋਰ ਜਿਹੜੇ ਆਨ ਹੋਰ ਦਰਖਤ ਨੇ ਉਹ ਦੂਰ ਦੂਰ ਨੇ, ਚੰਦਨ ਦੇ ਵਾਂਸ ਬਿਲਕੁਲ ਨੇੜੇ ਆ, ਉਹਨੂੰ ਉਹਦੀ ਕੋਈ ਸਾਰ ਨਹੀਂ, ਕੋਈ ਖਬਰ ਨਹੀਂ। ਕਹਿੰਦੇ ਚੰਦਨ ਤੋਂ ਬੜੀ ਦੂਰ ਨੇ, ਤੇ ਉਹ ਦੂਰ ਵਸਦੇ ਹੋਏ ਜਿਹੜੇ ਦਰਖਤ ਨੇ ਉਹ ਚੰਦਨ ਦੀ ਸੁਗੰਧੀ ਨੂੰ ਆਪਣੇ ਵਿੱਚ ਸਮੇਟਦੇ ਨੇ ਤੇ ਸਮੇਟ ਕੇ ਚੰਦਨ ਹੀ ਕਹਿਲਾਉਂਦੇ ਨੇ, ਚੰਦਨ ਵਾਲੇ ਗੁਣ ਉਹਨਾਂ ਵਿੱਚ ਪ੍ਰਗਟ ਹੋ ਜਾਂਦੇ ਆ। ਭਗਤ ਜੀ ਵੀ ਪਰਿਪੂਰਨ ਪ੍ਰਮਾਤਮਾ ਦੀ ਗੱਲ ਕਰਦਿਆਂ ਹੋਇਆਂ ਬੜੇ ਸੁੰਦਰ ਬਚਨ ਕਰਦੇ, ਪ੍ਰਭੂ ਤੂੰ ਚੰਦਨ ਹੈ, ਤੇਰੇ ਵਰਗਾ ਕੋਈ ਨਹੀਂ, ਬੜੀ ਠੰਡ ਦੇਣਾ, ਬੜਾ ਸਕੂਨ ਦੇਣਾ। ਭਗਤ ਸਾਹਿਬ ਜੀ ਕਹਿੰਦੇ ਨੇ ਤੁਮ ਚੰਦਨ ਹਮ ਏਰੰਡ ਬਾਪੁਰੇ। ਮਹਾਰਾਜ ਤੂੰ ਚੰਦਨ ਦਾ ਬ੍ਰਿਛ ਹੈ, ਬੜੀ ਸ਼ਾਂਤੀ, ਬੜਾ ਸਕੂਨ ਹੈ ਤੇਰੇ ਕੋਲ, ਤੇ ਸਾਡਾ ਜੀਵਨ ਅਰਿੰਡ ਦੇ ਪੌਦੇ ਵਰਗਾ ਹੈ, ਅਰਿੰਡ ਹਾਂ ਅਸੀਂ। ਤੁਮ ਚੰਦਨ ਹਮ ਏਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਤੇਰੇ ਕੋਲ ਵਸ ਰਹੇ ਹਾਂ, ਬਿਲਕੁਲ ਕੋਲ ਵਸਦੇ ਹਾਂ।
ਤੇ ਕੋਲ ਵਸਦਿਆਂ ਹੋਇਆਂ ਤੇਰੀ ਕਿਰਪਾ ਹੋ ਗਈ, ਜਿਵੇਂ ਚੰਦਨ ਦੀ ਸੁਗੰਧੀ ਦੂਜੇ ਦਰਖਤਾਂ ਦੇ ਵਿੱਚ ਪ੍ਰਵੇਸ਼ ਕਰਕੇ ਉਹਨਾਂ ਵਿੱਚੋਂ ਵੀ ਚੰਦਨ ਵਰਗੀ ਸੁਗੰਧੀ ਆਉਣ ਲੱਗ ਜਾਂਦੀ ਏ। ਔਰ ਕਹਿੰਦੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਮਹਾਰਾਜ, ਹੈ ਤਾਂ ਅਸੀਂ ਬੜੇ ਨੀਵੇਂ ਸਾਂ, ਔਰ ਨੀਵਿਆਂ ਦੇ ਅੰਦਰ ਜਦੋਂ ਜਿਵੇਂ ਨੀਵਾਂ ਐਰੰਡ ਦਾ ਪੌਦਾ ਹੈ, ਉਹਦੇ ਵਿੱਚ ਚੰਦਨ ਦੀ ਸੁਗੰਧੀ, ਚੰਦਨ ਦੇ ਗੁਣ ਆ ਗਏ, ਉਹਦੀ ਉਪਮਾ ਬੜੀ ਉੱਚੀ ਹੋ ਗਈ, ਚੰਦਨ ਵਰਗੀ। ਤੇ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਦਾਤਾ ਸਾਨੂੰ ਵੀ ਲੋਕ ਨੀਚ ਕਹਿੰਦੇ ਨੇ, ਨੀਵਾਂ ਕਹਿੰਦੇ ਨੇ, ਤੇ ਤੂੰ ਹੈ ਮੇਰੇ ਮਾਲਕਾ ਚੰਦਨ, ਤੇ ਤੇਰੇ ਨਾਲ ਜੁੜ ਕੇ ਤੇਰਾ ਸੰਗ ਕਰਕੇ ਇਹ ਨੀਚ ਜਿਹਨੂੰ ਆਖਿਆ ਜਾਂਦਾ ਸੀ ਨਾ, ਔਰ ਨੀਚ ਰੁੱਖ ਦੀ ਨੁਮਾ ਸ਼ਰੀਰ ਊਚ ਭਏ ਹੈ, ਨੀਚੈ ਹੈ ਊਚ ਕਰੈ ਮੇਰਾ ਗੋਬਿੰਦ। ਉਹ ਨੀਵਿਆਂ ਨੂੰ ਉੱਚੇ ਕਰਦਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ, ਜਿਹਦੀ ਛੋਹ ਭਿੱਟ ਮੰਨਦੇ ਸਨ ਲੋਕ, ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਢਰੈ। ਉਹਦੇ ਤੇ ਤੂੰ ਮਿਹਰ ਕਰਦਾ, ਰਹਿਮਤ ਕਰਦਾ, ਉਹਦੇ ਤੇ ਤੂੰ ਦਰਵੀਭੂਤ ਹੋ ਜਾਣਾ। ਫਿਰ ਨੀਚੈ ਉੱਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਉਹ ਨੀਵਿਆਂ ਨੂੰ ਉੱਚੇ ਕਰ ਦਿੰਦਾ। ਨੀਚ ਰੂਖ ਤੇ ਉੱਚ ਭਈ ਹੈ ਗੰਧ ਸੁਗੰਧ ਨਿਵਾਸਾ। ਹੈ ਤਾਂ ਦੁਰਗੰਧੀ ਵਾਲੇ, ਜੀਵਨ ਇੰਨਾ ਚੰਗਾ ਨਹੀਂ ਸੀ, ਪਰ ਤੇਰਾ ਸੰਗ ਕਰਕੇ ਨਾ, ਤੇਰਾ ਸੰਗ ਕਰਕੇ ਉੱਚੇ ਹੋ ਗਏ, ਉਚਾਈ ਆ ਗਈ, ਸੁਗੰਧੀ ਆ ਗਈ, ਨਾਮ ਵਸ ਗਿਆ। ਤੇ ਫਿਰ ਚੌਗਿਰਦੇ ਤੂੰ ਦਿਖਾਈ ਦੇਣ ਲੱਗ ਪਿਆ, ਵੱਡੇ ਵੱਡੇ ਝੁਕਣ ਲੱਗ ਪਏ। ਉਪਮਾ ਜਿਵੇਂ ਚੰਦਨ ਦੀ ਕਵੀ ਜਨ ਲਿਖਦੇ ਨੇ, ਕਵੀ ਜਨ ਗਾਉਂਦੇ ਨੇ। ਤੇ ਮਾਲਕਾ ਜਿੱਦਣ ਤੇਰੇ ਗੁਣ ਇਸ ਨੀਚ ਰੁੱਖ ਦੇ ਅੰਦਰ, ਸਰੀਰ ਅੰਦਰ ਵਸੇ, ਵੱਡੇ ਵੱਡੇ ਲਿਖਾਰੀ ਜੀਵਨ ਲਿਖਣ ਲੱਗ ਪਏ, ਵੱਡੇ ਵੱਡੇ ਰਾਜੇ ਝੁਕਣ ਲੱਗ ਪਏ, ਨਮਸਕਾਰਾਂ ਹੋਣ ਲੱਗ ਪਈਆਂ, ਕਤਾਰਾਂ ਬੰਨ੍ਹ ਕੇ ਖਲੋਣ ਲੱਗ ਪਏ, ਗੱਲਾਂ ਹੋਣ ਲੱਗ ਪਈਆਂ। ਹੁਣ ਉਹੀ ਨੀਚ ਜਿਹਨੂੰ ਕਹਿੰਦੇ ਸਨ, ਭਾਈ ਸਾਹਿਬ ਕਹਿੰਦੇ ਨੇ, ਭਗਤ ਭਗਤ ਕਰ ਵੱਜਿਆ ਚੌ ਚੱਕਾਂ ਦੇ ਵਿੱਚ ਮਰੇਟਾ। ਹੁਣ ਚੌਗਿਰਦੇ ਗੱਲਾਂ ਹੋਣ ਲੱਗ ਪਈਆਂ ਨੇ।
ਭਾਈ ਸਾਹਿਬ ਕਹਿੰਦੇ ਇੱਕ ਨਿਕਟ ਜਾਣਦਾ, ਨੇੜੇ ਵਸਦਾ, ਉਹਨੇ ਵਾਂਸ ਨੇ ਨੇੜੇ ਰਹਿੰਦਿਆਂ ਉਹਦੀ ਕਦਰ ਨਾ ਜਾਣੀ। ਇੱਕ ਪ੍ਰਭੂ ਤੋਂ ਦੂਰ ਨੇ, ਤਨ ਕਰਕੇ ਦੂਰ ਨੇ, ਉਹਨਾਂ ਨੂੰ ਪ੍ਰਭੂ ਦਾ ਪਤਾ ਹੈ, ਮਾਲਕ ਬੜੀਆਂ ਬਖਸ਼ਿਸ਼ਾਂ ਕਰਦਾ, ਬੜੀਆਂ ਰਹਿਮਤਾਂ ਕਰਦਾ ਹੈ, ਬੜੀਆਂ ਦਾਤਾਂ ਬਖਸ਼ਦਾ ਹੈ। ਉਹ ਆਉਂਦੇ ਨੇ ਸੁਗੰਧੀ ਨਾਮ ਔਰ ਗੁਰੂ ਦੀ ਗੁਰਮਤ ਗ੍ਰਹਿਣ ਕਰਦੇ, ਅੰਦਰ ਦਾ ਸਕੂਨ ਪਾਉਂਦੇ ਨੇ। ਇੱਕ ਮੇਰੀ ਤਰ੍ਹਾਂ ਵਾਂਸ ਵਰਗੇ ਜੀਵਨ ਵਾਲੇ ਗੁਰੂ ਦੇ ਕੋਲ ਨੇੜੇ ਵਸਦੇ ਨੇ, ਉਹਨਾਂ ਨੂੰ ਕੋਈ ਪਤਾ ਨਹੀਂ ਗੁਰੂ ਦਾ ਬਚਨ ਕੈਸਾ ਹੈ, ਪਾਰ ਉਤਾਰਾ ਕਰਨ ਵਾਲਾ ਹੈ, ਇਹ ਪਾਰ ਉਤਾਰਾ ਕਰੇਗਾ ਕਿ ਨਹੀਂ। ਉਹਨਾਂ ਨੂੰ ਭਾਵਨੀ ਨਹੀਂ, ਉਹਨਾਂ ਨੂੰ ਭਰੋਸਾ ਨਹੀਂ ਕਿ ਗੁਰੂ ਦਾਤਾ ਹੈ, ਗੁਰੂ ਬਖਸ਼ਣਹਾਰ ਹੈ। ਉਹਨਾਂ ਵਾਸਤੇ ਇੱਕ ਗੱਲਾਂ ਹੀ ਰਹਿ ਗਈਆਂ। ਕਹਿੰਦੇ ਜਿਵੇਂ ਵਾਂਸ ਵਿੱਚ ਖੋਖਲਾਪਨ ਹੈ ਨਾ, ਜਿਉਂ ਬਾਂਸ ਬਜਾਈਏ ਫੂਕ, ਤੇ ਵਾਂਸ ਵਿੱਚ ਖੋਖਲਾਪਨ ਹੁੰਦਾ ਹੈ, ਇੱਕ ਪਾਸਿਓਂ ਫੂਕ ਮਾਰੀਏ ਹਵਾ ਦੂਜੇ ਪਾਸੇ ਨਿਕਲ ਜਾਂਦੀ ਏ। ਨਜ਼ਦੀਕ ਰਹਿਣ ਵਾਲੇ ਬਹੁਤਾਤ ਅੰਦਰ ਨਿਸ਼ਰਦਕ ਹੋ ਜਾਂਦੇ, ਸ਼ਰਧਾ ਘਟਦੀ ਤੇ ਉਹਨਾਂ ਦਾ ਜੀਵਨ ਬਹੁਤਾਤ ਅੰਦਰ ਇਹੋ ਜਿਹਾ ਹੋ ਜਾਂਦਾ ਹੈ, ਇੱਕ ਕੰਨ ਪਾਉਂਦੇ ਤੇ ਦੂਜੇ ਕੱਢ ਦਿੰਦੇ, ਅੰਦਰ ਨਹੀਂ ਰੱਖਦੇ। ਕਹਿੰਦੇ ਇਹ ਤਾਂ ਰੋਜ਼ ਦਾ ਹੀ ਕੰਮ ਹੈ, ਕੀ ਕਰੀਏ, ਕਿੰਨੀਆਂ ਕੁ ਸੁਣੀ ਜਾਈਏ, ਕਿੰਨੀਆਂ ਕੁ ਵਸਾਈ ਜਾਈਏ। ਉਹਨਾਂ ਵਾਂਸ ਵਰਗੇ ਜੀਵਨ ਵਾਲੇ, ਨੇੜੇ ਰਹਿਣ ਵਾਲੇ, ਮੇਰੇ ਵਰਗੇ ਜਿਹੜੇ, ਉਹਨਾਂ ਦੇ ਅੰਦਰ ਈਰਖਾ ਵਧੀ, ਈਰਖਾ ਦੀਆਂ ਛਿਲਤਰਾਂ, ਉਹਨਾਂ ਈਰਖਾ ਦੀ ਅੱਗ ਨੂੰ ਪ੍ਰਜੁੱਲਤ ਕੀਤਾ। ਤੇ ਵਾਂਸ ਜਦੋਂ ਹਨੇਰੀ ਚਲਦੀ, ਹਵਾ ਚਲਦੀ, ਆਪਸ ਵਿੱਚ ਘਿਸਰਦਾ, ਵਿੱਚੋਂ ਅੱਗ ਪੈਦਾ ਹੁੰਦੀ ਏ, ਆਪ ਵੀ ਮੱਚ ਜਾਂਦਾ, ਜੰਗਲ ਵੀ ਮਚਾ ਦਿੰਦਾ। ਈਰਖਾ ਦੀ ਅੱਗ ਮੱਚਦੀ ਪਈ ਏ। ਹਰ ਪਰਿਪੂਰਨ ਪਰਮਾਤਮਾ ਨੂੰ ਜਾਣਿਆ ਨਹੀਂ। ਕਹਿੰਦੇ ਉਹਨਾਂ ਨੇ ਹਿਰਦੇ ਦੇ ਅੰਦਰ ਕੁਝ ਪਰਿਪੂਰਨ ਪਰਮਾਤਮਾ ਤੋਂ ਸਰੀਰ ਕਰਕੇ ਨੇੜੇ ਨੇ, ਮਨ ਕਰਕੇ ਬੜੀ ਦੂਰ ਏ। ਮਨ ਕਰਕੇ ਅੰਦਰ ਈਰਸ਼ਾ, ਅਸ਼ਰਦਕਤਾ, ਨਿਸ਼ਰਦਕਤਾ ਵਸ ਗਈ। ਤੇ ਕੁਝ ਤਨ ਕਰਕੇ ਬੜੀ ਦੂਰ ਬੈਠੇ ਨੇ ਤੇ ਮਨ ਕਰਕੇ ਮਾਲਕ ਦੇ ਨਾਲ ਜੁੜੇ ਹੋਏ ਨੇ, ਉਹ ਅੰਦਰੋਂ ਭਿੱਜੇ ਹੋਏ ਨੇ। ਉਹ ਦੂਰੀ ਨੂੰ ਬਣਾ ਕੇ ਵੀ ਹਿਰਦੇ ਦੇ ਅੰਦਰ ਮਾਲਕ ਦੇ ਗੁਣ ਗਾਇਨ ਕਰਦੇ ਨੇ ਕਿ ਪ੍ਰਭੂ ਜੋੜ ਲੈ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾਂ ਚਿਰ ਭਇਓ ਦਰਸ਼ਨ ਦੇਖੇ, ਤੇਰਾ ਦੀਦਾਰ ਹੋ ਜਾਵੇ, ਇਹ ਜਨਮ ਲੇਖੇ ਵਿੱਚ ਲੱਗ ਜਾਵੇ। ਕਹਿਣ ਲੱਗੇ ਉਹ ਵਾਂਸ ਨੇ ਕਦਰ ਨਾ ਜਾਣੀ ਔਰ ਹਿਰਦੇ ਦੇ ਅੰਦਰ ਉਹ ਸੁਗੰਧਤਾ ਗੁਰੂ ਕਾ ਬਚਨ ਗੁਰਮਤਿ ਨੂੰ ਨਾ ਵਸਾਇਆ। ਭਾਈ ਸਾਹਿਬ ਕਹਿੰਦੇ ਦਾਦਰ ਸਰੋਵਰ ਮੈਂ ਜਾਣੇ ਨਾ ਕਮਲ ਗਤ। ਦਾਦਰ ਮੈਨਾ ਹੁੰਦਾ ਡੱਡੂ, ਤੇ ਡੱਡੂ ਜਿਹੜਾ ਹੈ ਸਰੋਵਰ ਦੇ ਵਿੱਚ ਰਹਿੰਦਾ, ਸਰੋਵਰ ਦੇ ਛਲਾਂਗਾਂ ਲਾਉਂਦਾ ਪੁੱਠੀਆਂ ਸਿੱਧੀਆਂ, ਤੇ ਉਸੇ ਸਰੋਵਰ ਦੇ ਵਿੱਚ ਕਮਲ ਖੜਾ ਹੈ, ਕਮਲ। ਤੇ ਕਮਲ ਦੀ ਬੜੀ ਉਪਮਾ, ਭੌਰੇ ਆਉਂਦੇ ਸੁਗੰਧੀ ਲੈਂਦੇ, ਕਵੀ ਆਉਂਦੇ ਉਹਦੀਆਂ ਕਵਿਤਾਵਾਂ ਬਣਾਉਂਦੇ, ਬੜੇ ਬੜੇ ਸੁੰਦਰ ਪ੍ਰਮਾਣ ਆਉਂਦੇ ਉਸੇ ਸਰੋਵਰ ਦੇ ਕਿਨਾਰੇ। ਹੁਣ ਡੱਡੂ ਦੀ ਕਦੇ ਕਿਸੇ ਨੇ ਉਪਮਾ ਹੀ ਨਹੀਂ ਲਿਖੀ, ਡੱਡੂ ਤੇ ਕਵਿਤਾ ਹੀ ਨਹੀਂ ਲਿਖੀ, ਕਵਲ ਦੀ ਕਵਿਤਾ ਹੈ। ਕਵਲ ਦਾ ਪ੍ਰਮਾਣ ਗੁਰੂ ਦੇ ਚਰਨਾਂ ਨਾਲ ਹੈ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋੜੀਐ। ਕਵੀ ਕਮਲ ਦੀ ਉਪਮਾ ਗੁਰੂ ਦੇ ਚਰਨਾਂ ਨਾਲ ਦਿੰਦੇ ਨੇ, ਪਰ ਡੱਡੂ ਦੀ ਨਹੀਂ। ਡੱਡੂ ਕੋਲ ਵਸਦਾ, ਕੋਲ ਰਹਿੰਦਾ, ਤੇ ਉਹਨੇ ਕਵਲ ਦੀਆਂ ਥੱਲੇ ਜੜ੍ਹਾਂ ਵਿੱਚੋਂ ਜਾਲਾ ਖਾਣਾ ਹੈ, ਜਾਲਾ, ਤੇ ਉਹਨੂੰ ਕਵਲ ਦਾ ਕੋਈ ਕਦਰ ਹੀ ਨਹੀਂ, ਇਹਦੇ ਵਿੱਚ ਸੁਗੰਧੀ ਏ, ਬੜੇ ਮਾਇਨੇ ਰੱਖਦਾ ਹੈ, ਕੋਈ ਮਤਲਬ ਨਹੀਂ, ਉਹਦੀ ਹਾਲਤ ਨੂੰ ਨਹੀਂ ਜਾਣਦਾ। ਕਹਿੰਦੇ ਮਕਰੰਦ ਕਰ ਮਧੁ ਕਰ ਹੀ ਮੋਹੇ ਹੈ। ਕਹਿੰਦੇ ਉਹਦੀ ਮੁਕਰੰਦੀ, ਉਹਦਾ ਰਸ, ਜਿਹੜੇ ਮਧੁਕਰ ਨਾਮ ਹੈ ਭੌਰੇ ਦਾ, ਭੌਰਾ ਆਵੇ ਉਹ ਲੋਟ ਪੋਟ ਹੋ ਜਾਂਦਾ, ਉਹਦੀ ਮੁਕਰੰਦੀ ਤੇ ਉਹਦੇ ਰਸ ਤੇ ਉੱਪਰ ਬੈਠ ਕੇ ਆਨੰਦਿਤ ਹੁੰਦਾ ਆ। ਦੂਰੋਂ ਚੱਲ ਕੇ ਭੌਰਾ ਆਇਆ, ਉਹਨੇ ਉਹ ਰਸ ਨੂੰ ਮਾਣਿਆ ਤੇ ਆ ਕੇ ਮਾਲਕ ਨਾਲ ਜੁੜ ਗਿਆ, ਮਾਲਕ ਦੇ ਵਿੱਚ ਸਮਾਉਣਾ ਚਾਹਿਆ। ਆਪਾ ਆਪਣੀ ਮੰਜ਼ਲ ਮਾਲਕ ਨੂੰ ਪਾ ਕੇ ਉਥੋਂ ਉੱਡਣਾ ਹੀ ਭੁੱਲ ਗਿਆ, ਉੱਥੇ ਸਮਾ ਗਿਆ। ਇੱਕ ਨੇੜੇ ਵਸਦਾ ਡੱਡੂ, ਉਹਨੂੰ ਜਾਲਾ ਖਾਨ ਤੋਂ ਸਿਵਾਏ ਕੁਝ ਨਹੀਂ ਪਤਾ। ਇੱਕ ਨੇੜੇ ਵਸਦਾ ਹੈ, ਉਹਨੂੰ ਮੇਰੀ ਤਰ੍ਹਾਂ ਰਾਸ਼ਨ ਪਾਣੀ ਖਾਣ ਤੋਂ ਸਿਵਾਏ ਕੁਝ ਪਤਾ ਹੀ ਨਹੀਂ ਕਿ ਇੱਥੋਂ ਕੋਈ ਅਧਿਆਤਮਿਕਤਾ ਦਾ ਕੋਈ ਮਾਰਗ ਵੀ ਮਿਲਦਾ ਹੈ, ਕੋਈ ਪ੍ਰਭੂ ਦੀ ਦਾਤ ਵੀ ਮਿਲਦੀ ਆ, ਪ੍ਰਭੂ ਦੀ ਰਹਿਮਤ ਵੀ ਮਿਲਦੀ ਆ। ਇੱਕ ਦੂਰੋਂ ਚੱਲ ਕੇ ਆਉਂਦਾ ਹੈ, ਉਹ ਗੁਰੂ ਤੇ ਸ਼ਰਧਾ ਭਾਵਨਾ ਪ੍ਰਗਟ ਕਰਕੇ ਤੇ ਉਹ ਗੁਰੂ ਤੋਂ ਝੋਲੀ ਭਰ ਲੈਂਦਾ ਹੈ, ਉਹ ਗੁਰੂ ਨਾਲ ਸੁਰਤ ਸ਼ਬਦ ਨਾਲ ਜੋੜ ਕੇ ਵਿੱਚ ਮਿਲ ਜਾਂਦਾ ਹੈ। ਉਹ ਆਪਣੀ ਸੁਰਤ ਨੂੰ ਉੱਥੋਂ ਉਥਾਨ ਹੀ ਨਹੀਂ ਕਰਨੀ ਚਾਹੁੰਦਾ, ਉਹਦੇ ਵਿੱਚ ਮਿਲ ਜਾਂਦਾ ਹੈ। ਕਹਿੰਦੇ ਡੱਡੂ ਨੇ ਕਮਲ ਦੀ ਗਤ ਨਹੀਂ ਜਾਣੀ, ਇਹ ਕਿੰਨਾ ਕੁ ਅਮੋਲਕ ਹੈ, ਕਿੰਨਾ ਕੁ ਅੱਛਾ ਹੈ, ਇਹ ਤਾਂ ਭੌਰੇ ਨੂੰ ਪਤਾ। ਪਰਮਾਤਮਾ ਦੇ ਬੋਲ ਕਿੰਨੇ ਕੁ ਮਾਇਨੇ ਰੱਖਦੇ, ਕਿੰਨੇ ਕੁ ਮਹਿੰਗੇ ਔਰ ਕਿੰਨੀ ਕੁ ਬਖਸ਼ਿਸ਼ ਵਾਲੇ, ਕਿੰਨੀ ਕੁ ਰਹਿਮਤ ਵਾਲੇ ਨੇ, ਇਹ ਇੱਕ ਭਗਤ ਜਾਣਦਾ ਹੈ, ਇੱਕ ਸੰਤ ਜਾਣਦਾ ਹੈ, ਇੱਕ ਗੁਰਸਿੱਖ ਜਾਣਦਾ ਹੈ, ਇੱਕ ਸਾਧਨਾ ਕਰਨ ਵਾਲਾ ਜਾਣਦਾ ਹੈ। ਮਨਮੁਖ ਦੁਸ਼ਟ ਅਵੈੜਾ ਨਹੀਂ ਜਾਣਦਾ ਕਿ ਇਹ ਕਿੰਨੀ ਕੁ ਬਖਸ਼ਿਸ਼ ਵਾਲੇ। ਉਹ ਕਹੇਗਾ ਐਵੇਂ ਤੜਕੇ ਜਿਉਂ ਉੱਠਦੇ ਮੱਥਾ ਮਾਰੀ ਜਾਂਦੇ, ਨਾ ਸੌਂਦੇ ਨਾ ਸੌਣ ਦਿੰਦੇ, ਸਾਡੀ ਵੀ ਨੀਂਦ ਖਰਾਬ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਭਗਤ ਜਾਣਦਾ, ਉਧਰ ਭੌਰਾ ਜਾਣਦਾ, ਇੱਧਰ ਭਗਤ ਜਾਣਦਾ। ਭਗਤ ਦੇ ਮੁਖ ਵਿੱਚ ਵੀ ਰਸ।